ਜੇ ਮੰਦਰਾਂ ਜਾ ਕੇ ਦੇਖਣ, ਹਿੰਦੂਆਂ ਦੇ ਮੰਦਰਾਂ 'ਚ ਆਦਮੀ ਔਰਤਾਂ ਦੀਆਂ ਨੰਗੀਆਂ ਦੀਆਂ ਫੋਟੋਆਂ ਨੇ ਉੱਥੇ। ਬਿਲਕੁਲ ਉਹ ਵੀ ਧਰਮ ਦਾ ਹਿੱਸਾ ਸੀ। ਹੁਣ ਤੇ ਮੰਦਰ ਬਣੇ ਹੋਏ ਨੇ। ਨੈਚੁਰਲ ਰੰਗ ਨਹੀਂ ਹੈ ਇਹ ਸਾਡਾ ਜਿਹੜਾ ਸਿਵਲਾਈਜ਼ਡ, ਸਾਡਾ ਆਦਮੀ ਦਾ ਬਣਾਇਆ ਹੋਇਆ ਰੰਗ ਹੈ। ਨੈਚੁਰਲ ਰੰਗ ਉਹ ਸੀ ਜਦੋਂ ਪੈਦਾ ਕੀਤਾ ਉਹਨੇ, ਨੰਗੇ ਆਵਣਾ ਨੰਗੇ ਜਾਣਾ, ਨੈਚੁਰਲ ਤਾਂ ਉਹ ਹੈ। ਕੱਪੜੇ ਕਿਹਨੇ ਪਾਏ ਨੇ? ਆਦਮੀ ਨੇ। ਅਸ਼ਲੀਲਤਾ ਆਦਮੀ ਦੇ ਦਿਮਾਗ ਦੀ ਉਪਜ ਹੈ।
ਕਹੂੰ ਜੋਗੀ ਜਤੀ ਬ੍ਰਹਮਚਾਰੀ।
ਕਹੂੰ ਜੋਗੀ
ਜਤੀ ਬ੍ਰਹਮਚਾਰੀ।
ਜਤੀ ਬ੍ਰਹਮਚਾਰੀ। ਜੋਗੀ ਜਤੀ ਤਾਂ ਇਕੱਠਾ ਹੁੰਦਾ ਹੈ, ਬ੍ਰਹਮਚਾਰੀ ਅੱਡ ਹੁੰਦਾ। ਜਾਂ ਤਾਂ ਹੋਰ ਚੀਜ਼ ਹੈ, ਬ੍ਰਹਮਚਾਰਿਆ ਹੋਰ ਚੀਜ਼ ਹੈ। ਜੋਗੀ ਜਤੀ ਹੈ, ਬ੍ਰਹਮਚਾਰੀ ਹੋਰ ਗੱਲ ਹੈ, ਬ੍ਰਹਮਚਾਰਿਆ ਹੋਰ ਗੱਲ ਹੁੰਦੀ ਹੈ। ਇਹਦੇ 'ਚ ਬਹੁਤ ਲੰਬਾ ਫਰਕ ਹੈ ਉਹਨਾਂ ਦਾ, ਤਾਂ ਹੀ ਅੱਡ ਅੱਡ ਨਾਂ ਆਏ ਨੇ, ਅੱਡ ਅੱਡ ਨਾਂ ਤਾਂ ਹੀ ਆਏ ਨੇ, ਕਿਉਂਕਿ ਬ੍ਰਹਮਚਾਰੀ ਕਿਸੇ ਹੱਦ ਤੱਕ ਬ੍ਰਹਮਚਾਰੀ ਰਹਿੰਦਾ, ਜਤੀ ਸਾਰੀ ਜ਼ਿੰਦਗੀ ਵਾਸਤੇ ਰਹਿੰਦਾ। ਬ੍ਰਹਮਚਾਰੀ ਤੇ ਇੱਕ ਹੱਦ ਹੈ ਨਾ, ਉਹਦੇ ਬਾਅਦ ਉਹ ਗ੍ਰਹਿਸਤੀ ਬਣਦਾ। ਉਹ ਤਾਂ 25 ਸਾਲ ਹੈ ਉਹਦੀ ਲਿਮਟ ਬ੍ਰਹਮਚਾਰੀ ਦੀ। ਜਤੀ ਦੀ ਸਾਰੀ ਉਮਰ ਦੀ ਹੈ, ਇਹ ਅੱਡ ਅੱਡ ਹੈ ਦੋਏ। ਉਹਦੇ ਬਾਅਦ ਉਹ ਗ੍ਰਹਿਸਤੀ ਹੈ, ਉਹਦੇ ਬਾਅਦ ਵਾਨਪ੍ਰਸਥ ਹੈ, ਉਹਦੇ ਬਾਅਦ ਸੰਨਿਆਸ ਹੈ। ਜਿਹੜੇ ਬ੍ਰਹਮਚਾਰੀ ਨੇ ਇਹਦੇ ਚਾਰ ਨੇ ਨਾ ਸਟੇਜਾਂ, 25 ਸਾਲ ਤੱਕ ਬ੍ਰਹਮਚਾਰੀ, 25 ਤੇ 50 ਸਾਲ ਤੱਕ ਗ੍ਰਹਿਸਥ ਆਸ਼ਰਮ, 50 ਤੇ 75 ਤੱਕ ਵਾਨਪ੍ਰਸਥ ਆਸ਼ਰਮ, ਉਹਦੇ ਬਾਅਦ ਸੰਨਿਆਸ ਆਸ਼ਰਮ। ਚਾਰ ਨੇ ਅੱਡ ਅੱਡ। ਲੇਕਿਨ ਜਿਹੜਾ ਜਤੀ ਉਹ ਸਾਰੀ ਉਮਰ ਹੈ, ਠੇਕਾ ਉਹਦਾ ਬਸ। ਅੱਡ ਅੱਡ ਨੇ ਦੋਏ, ਨਹੀਂ ਤਾਂ ਇਕੱਠਾ ਨਹੀਂ ਸੀ ਹੋਣਾ, ਅੱਡ ਅੱਡ ਦੋ ਲਫ਼ਜ਼ ਨਹੀਂ ਸੀ ਆਉਣੇ ਇਹਦੇ ਵਾਸਤੇ।
ਨਰ ਕਹੂੰ ਨਾਰ ਹੋ।
ਕਹੂੰ ਨਾਰ ਕਹੂੰ ਨਾਰ ਹੋ, ਕਿਤੇ ਨਾਰ ਹੈ ਕਿਤੇ ਨਾਰ ਹੈ, ਆਦਮੀ ਹੈ ਕਿਤੇ ਔਰਤ ਹੈ।
ਕਹੂੰ ਛਤਰਧਾਰੀ ਕਹੂੰ ਛਾਲਾ ਧਰੇ ਛੈਲ ਭਾਰੀ।
ਕਹੂੰ ਛੱਤਰਧਾਰੀ ਕਿਤੇ ਛੱਤਰਧਾਰੀ ਹੈ ਤੂੰ। ਛੱਤਰਧਾਰੀ ਰਾਜਾ, ਛੱਤਰਧਾਰੀ ਰਾਜਾ ਵੀ ਹੋ ਸਕਦਾ, ਛੱਤਰਧਾਰੀ ਹੈ ਦੂਏ ਵੀ ਹੋ ਸਕਦੇ ਨੇ ਜਿਹੜੇ ਪੀਠਾਂ ਦੇ ਮਾਲਕ ਨੇ, ਉਹ ਵੀ ਹਾਥੀਆਂ ਦੇ ਬਹਿਣ ਉੱਤੇ ਛੱਤਰ ਉਹਨਾਂ ਦੇ ਵੀ ਹੁੰਦੇ ਨੇ। ਉਹ ਧਾਰਮਿਕ ਨੇ ਛੱਤਰਧਾਰੀ, ਇੱਕ ਜਿਹੜੇ ਨੇ ਇੱਧਰ ਮਾਇਆ ਦੇ ਵਿੱਚ ਛੱਤਰਧਾਰੀ ਹੁੰਦੇ ਨੇ, ਉਹ ਧਰਮ ਦੇ ਪੱਖ ਵਾਲੇ ਹੁੰਦੇ ਨੇ ਛੱਤਰਧਾਰੀ। ਧਾਰਮਿਕ ਸਿੱਕਾ ਚੱਲਦਾ ਹੁੰਦਾ ਉਹਨਾਂ ਦਾ, ਐਂ ਕਹਿ ਲਓ ਉਹਨਾਂ ਦਾ ਧਰਮ ਦਾ ਸਿੱਕਾ ਚੱਲਦਾ, ਧਰਮ ਦੇ ਵਿੱਚ ਵੱਡੇ ਨੇ, ਦੂਏ ਰਾਜ ਪ੍ਰਬੰਧ ਵਿੱਚ ਵੱਡੇ ਨੇ। ਹਾਂਜੀ।
ਕਹੂੰ ਛਾਲਾ ਧਰੇ ਛੈਲ ਭਾਰੀ।
ਕੋਈ ਛਾਲਾ ਧਰੇ ਸ਼ੈਲ ਭਾਰੀ, ਕਿਤੇ ਸ਼ੈਲ ਮਤਲਬ ਹੈ ਸਮਝ ਲਓ ਅਤ ਸੁੰਦਰ ਸਰੂਪ ਹੈ ਤੇਰਾ, ਅਤ ਸੁੰਦਰ, ਅਤ ਸੁੰਦਰ ਕੁਲੀਨ ਚਤੁਰ ਸ਼ੈਲ,
ਛੈਲ ਭਾਰੀ। ਕਹੂੰ ਛਕਵਾਰੀ ਕਹੂੰ ਛਲ ਕੇ ਪ੍ਰਕਾਰ ਹੋ।
ਕਹੂੰ ਸ਼ਕਵਾਰੀ ਕਹੂੰ ਛਲ ਕੇ ਪ੍ਰਕਾਰ ਹੋ।
ਕਿਤੇ ਸ਼ੱਕਵਾਰੀ ਹੈ, ਕਿਤੇ ਛਲ ਕਰਦਾ, ਕਿਤੇ ਕੋਈ ਮਤਲਬ ਹੈ, ਕਿਤੇ ਤਾਂ ਕੁਛ ਕਿਸੇ ਅੱਗੇ ਆਊਗਾ ਵੀ ਕਿਸੇ ਤਾਂ ਤੂੰ ਕੋ ਦੇ ਰਿਹਾ ਕਿਸੇ ਨੂੰ ਵਰਦਾਨ, ਕਿਤੇ ਉਹ ਤੇ ਛਲ ਰਿਹਾ ਲੈ ਰਿਹਾ, ਕਿਤੇ ਭਰ ਰਿਹਾ, ਸ਼ਕਵਾਰੀ ਹੁੰਦਾ ਭਰ ਰਿਹਾ ਉਹਨੂੰ, ਕਿਤੇ ਉਹਨੂੰ ਭਰ ਰਿਹਾ, ਕਿਤੇ ਉਹਦੇ ਚੋਂ ਖਰਚ ਕਰ ਰਿਹਾ। ਜਿਵੇਂ ਕੋਈ ਦਰਖਤ ਹੈ, ਇੱਕ ਖਾਸ ਸਟੇਜ ਤੇ ਜਾ ਕੇ ਫਿਰ ਉਹ ਘਟਣਾ ਸ਼ੁਰੂ ਹੋ ਜਾਂਦਾ, ਆਦਮੀ ਵੀ ਖਾਲੀ ਹੋਣਾ ਸ਼ੁਰੂ, ਹਾਲਾਂਕਿ ਖੁਰਾਕ ਖਾਂਦਾ, ਦੇਖੋ ਬੱਚਾ ਖੁਰਾਕ ਛੋਟੀ ਖਾਂਦਾ, ਥੋੜ੍ਹੀ ਖਾਂਦਾ, ਉਹਦੀ ਖੁਰਾਕ ਵੀ ਵੱਧਦੀ ਜਾਂਦੀ ਹੈ, ਸਰੀਰ ਵੀ ਵੱਧਦਾ ਜਾਂਦਾ। ਜਾਂ ਚੰਗਾ ਭਲਾ ਬੜਾ ਹੁੰਦਾ, ਖੁਰਾਕ ਘਟਦੀ ਜਾਂਦੀ ਹੈ, ਸਰੀਰ ਘਟਣ ਲੱਗ ਜਾਂਦਾ। ਇਹ ਨਕਸ਼ਾ ਹੈ ਅਸਲ ਦੇ ਵਿੱਚ ਸਰੀਰ ਤੱਕ ਦਾ ਹੀ। ਫਿਰ ਉਧਰ ਗਿਆਨ ਤੱਕ ਦਾ ਵੀ ਨਕਸ਼ਾ ਹੈ। ਕਿਤੇ ਬੁੱਧ ਦਾ ਵਿਕਾਸ ਹੋਇਆ, ਕਿਤੇ ਬੁੱਧ ਦਾ ਨਾਸ ਹੋ ਰਿਹਾ, ਕਿਤੇ ਬੁੱਧ ਦਾ ਵਿਕਾਸ ਹੋ ਰਿਹਾ, ਕਿਤੇ ਬੁੱਧ ਦਾ ਨਾਸ ਹੋ ਰਿਹਾ। ਨਾਸ ਵੀ ਆਪੇ ਕਰਦਾ, ਵਿਕਾਸ ਵੀ ਆਪੇ ਕਰਦਾ। ਹੁਣ ਗੁਰਬਾਣੀ ਸਾਡੇ ਕੋਲ ਹੈ, ਸੁਣਦੇ ਸਾਰੇ ਹੀ ਨੇ, ਗੁਰਦੁਆਰਿਆਂ 'ਚ ਵੀ ਸੁਣਦੇ ਹੀ ਨੇ, ਫੇਰ ਵੀ ਉਲਟੇ ਕੰਮ ਵੀ ਲੱਗੇ ਹੋਏ ਨੇ, ਸੁਧਰ ਵੀ ਰਹੇ ਨੇ, ਵਿਗੜ ਵੀ ਰਹੇ ਨੇ। ਸੁਣ ਕੇ ਵੀ ਗੁਰੂ ਘਰ 'ਚ ਵੀ ਸੀਗੇ, ਔਲਾਦ ਸੀ ਗੁਰੂ ਘਰ ਦੀ, ਵਿਗੜ ਵੀ ਗਏ, ਸੁਧਰ ਵੀ ਗਏ, ਗੱਲ ਉਹਨੇ ਕੋਈ ਸੁਣੀ। ਉਹੀ ਗਿਆਨ ਕਿਸੇ ਨੂੰ ਵਿਗਾੜ ਰਿਹਾ, ਉਹੀ ਗਿਆਨ ਕਿਸੇ ਨੂੰ ਸੰਭਾਲ ਰਿਹਾ। ਅਸਲ 'ਚ ਗਿਆਨ ਦਾ ਨਹੀਂ ਕਸੂਰ, ਕਸੂਰ ਮੰਨਣ ਵਾਲੇ ਦਾ, ਕਸੂਰ ਤਾਂ ਮੰਨਣ ਵਾਲੇ ਦਾ ਨਾ, ਉਹਦੇ ਤੇ ਅਸਰ ਹੋ ਰਿਹਾ, ਉਹ ਤੇ ਅਸਰ ਨਹੀਂ ਹੋ ਰਿਹਾ।
ਕਹੂੰ ਛਲ ਕੇ ਪ੍ਰਕਾਰ ਹੋ।
ਕੋਈ ਛਲ ਕੇ ਪ੍ਰਕਾਰ ਹੋ,
ਕਹੂੰ ਗੀਤ ਕੇ ਗਵੱਯਾ ਕਹੂੰ ਬੇਨ ਕੇ ਬਜੱਯਾ।
ਕਹੂੰ ਗੀਤ ਕੇ ਗਵਈਆ, ਕਿਤੇ ਗੀਤ ਦਾ ਗਵਈਆ ਗੀਤ ਗਾ ਰਹੇ, ਜਿਹੜੇ ਗੀਤ ਗਾਉਂਦੇ ਨੇ ਉਹ ਵੀ ਬੜੇ ਇੱਕ ਮਨ ਇੱਕ ਹੋ ਕੇ ਗਾਉਂਦੇ ਨੇ ਨਾ, ਉਹ ਵੀ ਜੁੜ ਕੇ ਗਾਉਂਦੇ ਨੇ ਅੰਦਰ ਨਾਲ ਆਪਣੇ ਆਤਮਾ ਨਾਲ। ਉਹ ਗੀਤ ਨੂੰ ਸਾਧਨਾ ਸਮਝਦੇ ਨੇ। ਬਹੁਤ ਆਦਮੀ ਰਾਗ ਨੂੰ ਸਾਧਨਾ ਸਮਝਦੇ ਨੇ। ਹਾਂ, ਕਹੂੰ ਬੇਨ ਕੇ ਵਜਈਆ, ਜਿਹੜੇ ਸਾਜ਼ਾਂ ਵਾਲੇ ਨੇ ਇਹ ਵੀ ਆਪਣੇ ਆਪ ਨੂੰ ਭਗਤੀ ਸਮਝਦੇ ਨੇ, ਕਹਿੰਦੇ ਜੁੜੇ ਤੇ ਬਿਨਾਂ ਸਾਜ਼ ਵੱਜਦੇ ਨਹੀਂ, ਜਿੰਨਾ ਚਿਰ ਮਨ ਚਿੱਤ ਜੁੜਦਾ ਨਹੀਂ ਸਾਜ਼ ਵੱਜਦੇ ਨਹੀਂ।
ਕਹੂੰ ਬੇਨ ਕੇ ਬਜੱਯਾ। ਕਹੂੰ ਨ੍ਰਿਤ ਕੇ ਨਚੱਯਾ।
ਕਹੂੰ ਨਿਰਤ ਕੇ ਨਹੀਂ ਚਾਹੀਏ, ਉਹ ਵੀ ਕਹਿੰਦੇ ਨੇ ਵੀ ਜੁੜਨਾ ਪੈਂਦਾ। ਬਸ ਇੰਨਾ ਕੁ ਜੁੜਨ ਨੂੰ ਇਹ ਭਗਤੀ ਮੰਨਦੇ ਸੀਗੇ। ਹਾਂ,
ਕਹੂੰ ਨਰ ਕੋ ਆਕਾਰ ਹੋ।
ਕਹੂੰ ਨਰ ਕੋ ਆਕਾਰ ਹੋ, ਕਿਤੇ ਨਰ ਦਾ ਆਕਾਰ ਹੈ ਆਦਮੀ ਦੀ ਜੂਨ ਵਿੱਚ,
ਕਹੂੰ ਵੇਦ ਬਾਣੀ ਕਹੂੰ ਕੋਕ ਕੀ ਕਹਾਣੀ।
ਦੇਖੋ ਕਿਤੇ ਵੇਦ ਬਾਣੀ ਹੈ, ਕੋਕ ਕੀ ਕਹਾਣੀ ਹੈ? ਕੋਕ ਕੀ ਕਹਾਣੀ ਸੰਸਾਰ ਦੀ ਕਹਾਣੀ ਹੈ। ਵੇਦਬਾਣੀ ਅੰਤਰਾਤਮਾ ਦੀ ਆਵਾਜ਼ ਹੈ। ਕੋਕ ਕੀ ਕਹਾਣੀ ਵੇਦਬਾਣੀ ਦੀ ਵਿਰੋਧ ਕਰਦੀ ਹੈ, ਵਿਰੋਧ ਹੈ। ਇਹਦਾ ਮਤਲਬ ਵੇਦਬਾਣੀ ਦਾ ਵਿਰੋਧ ਕੌਣ ਕਰਦੀ ਹੈ? ਕੋਕ ਕੀ ਕਹਾਣੀ ਕਰਦੀ ਹੈ। ਤੇ ਦੁਸ਼ਮਣ ਕੌਣ ਹੋਈ ਫਿਰ? ਕੋਕ ਕੀ ਕਹਾਣੀ ਹੋਈ। ਦੁਸ਼ਮਣ ਦੀ CID ਤਾਂ ਪੈਸੇ ਦੇ ਕੇ ਬਹੁਤ ਮਿਹਨਤ ਨਾਲ ਲੋਕ ਲੈਂਦੇ ਨੇ। ਜਿਹਨੂੰ ਜਿੱਤਣਾ ਹੋਵੇ ਦੁਸ਼ਮਣ ਨੂੰ, ਉਹਦੇ ਸਾਰੇ ਲੂਪ ਹੋਲ ਜਿੰਨਾ ਚਿਰ ਸਾਡੇ ਕੋਲ ਹੋਣ ਨਾ, ਉਹਨੂੰ ਜਿੱਤਾਂਗੇ ਕਿਵੇਂ? ਉਹਨੂੰ ਜਿੱਤਣ ਦੇ ਤਰੀਕੇ, ਉਹਦੇ ਕਿੰਨੀ, ਉਹਦੇ ਚ ਸ਼ਕਤੀ ਕਿੰਨੀ ਹੈ, ਅਸੀਂ ਉਹਨੂੰ ਕਿਵੇਂ ਮਤਲਬ ਹੈ ਦਬਾਉਣਾ, ਕੀ ਉਹ ਚ ਕਮਜ਼ੋਰੀਆਂ ਕਿੱਥੇ ਨੇ। ਵੇਦਬਾਣੀ ਦਾ ਉਲਟਾ ਕੋਕ ਕੀ ਕਹਾਣੀ। ਹੁਣ ਕੋਕ ਕੀ ਕਹਾਣੀ ਤਾਂ ਇੱਥੇ ਆ ਗਈ, ਇਹਦੇ ਵਿੱਚ
Akal ustat ਚ।
Akal ustat ਦੇ ਵਿੱਚ ਕੋਕ ਕੀ ਕਹਾਣੀ ਆ ਗਈ। ਤੇ ਕੋਕ ਕੀ ਕਹਾਣੀ ਵੀ ਤੂੰ ਹੈ, ਵੇਦਬਾਣੀ ਵੀ ਤੂੰ ਹੈ। ਜੇ ਤੈਨੂੰ ਸਮਝਣਾ ਦੋਏ ਸਮਝਣੇ ਪੈਣਗੇ। ਕਹੂੰ ਵੇਦਬਾਣੀ, ਕਹੂੰ ਕੋਕ ਕੀ ਕਹਾਣੀ। ਜੇ ਕੋਕ ਕੀ ਕਹਾਣੀ ਵੀ ਤੂੰ ਹੈ, ਤੂੰ ਕੌਣ ਹੈ? ਬ੍ਰਹਮ ਗਿਆਨ ਹੈ। ਵੇਦਬਾਣੀ ਵੀ ਤੂੰ ਹੈ। ਤਿੰਨ ਲੋਕ ਦੀ ਰਚਨਾ ਤਾਂ ਹੀ ਹੋਈ ਹੈ। ਤਾਂ ਫਿਰ ਕੋਕ ਕੀ ਕਹਾਣੀ ਛੱਡ ਕੇ ਤੈਨੂੰ ਨਹੀਂ ਸਮਝਿਆ ਜਾ ਸਕਦਾ। ਉਹ ਪਾਰਟ ਰਹਿ ਜਾਊਗਾ ਤੇਰਾ ਸਮਝਣ ਵਾਲਾ, ਉਹ ਪੱਖ ਰਹਿ ਜਾਊਗਾ। ਜੇ ਕੋਕ ਕੀ ਕਹਾਣੀ ਵਾਲਾ ਪੱਖ ਛੱਡ ਦਈਏ, ਫਿਰ ਹਿੱਸਾ ਰਹਿ ਨਹੀਂ ਗਿਆ ਉਹਨਾਂ। ਪੂਰਾ ਗਿਆਨ ਤੇਰਾ ਨਹੀਂ ਹੋ ਸਕਦਾ ਜੇ ਕੋਕ ਕੀ ਕਹਾਣੀ ਨੂੰ ਛੱਡ ਦਈਏ। ਇਸ਼ਾਰੇ ਮਾਤਰ ਗੱਲ ਆ ਗਈ ਇੱਥੇ। ਜੇ ਕੋਕ ਕੀ ਕਹਾਣੀ ਦੇ ਤੇ ਕੀ ਲੋੜ ਸੀ? ਉਹਨੂੰ ਸੰਬੋਧਨ ਕਰਤਾ ਵੀ ਤੂੰ ਹੀ ਹੈ। ਅੰਤਰਾਤਮਾ ਨੂੰ ਸੰਬੋਧਨ ਕਰਤਾ ਵੀ ਤੂੰ ਹੈ। ਇਹ ਦੋਏ ਗੁਣ ਤੇਰੇ ਚ ਨੇ।
ਕਹੂੰ ਕੋ
ਜੇ ਸੰਸਾਰ ਹੈ, ਸੰਸਾਰ ਪੈਦਾ ਹੀ ਨਹੀਂ ਹੋ ਸਕਦਾ ਕੋਕ ਕੀ ਕਹਾਣੀ ਬਿਨਾਂ। ਛੱਡ ਦੋ ਇਹਨੂੰ, ਭਲਾ ਪੈਦਾ ਕਰਕੇ ਦਿਖਾਓ ਸੰਸਾਰ ਕਿਵੇਂ ਪੈਦਾ ਹੋ ਜਾਊ। ਸੰਸਾਰ ਚੋਂ ਨਿਕਲਣ ਵਾਸਤੇ ਵੇਦਬਾਣੀ ਹੈ, ਸੰਸਾਰ ਪੈਦਾ ਕਰਨ ਵਾਸਤੇ, ਸੰਸਾਰ 'ਚ ਰਹਿਣ ਵਾਸਤੇ ਕੋਕ ਕੀ ਕਹਾਣੀ ਹੈ। ਸੰਸਾਰ ਦੇ ਵਿੱਚ ਪੈਦਾ ਕਰਨ ਵਾਸਤੇ ਕੋਕ ਕੀ ਕਹਾਣੀ ਹੈ, ਪੈਦਾ ਕਰਨ ਵਾਲੀ ਹੈ। ਸੰਸਾਰ ਚੋਂ ਕੱਢਣ ਵਾਲੀ ਵੇਦਬਾਣੀ ਹੈ। ਦੋ ਇੱਕ ਦੂਏ ਦੇ ਪਾਰਟ ਨੇ, ਦੋ ਪਾਰਟ, ਦੋ ਪਾਰਟਨ ਕੇ ਵਿੱਚ ਮੇਂ ਸਾਬਤ ਬਚਾ ਨਾ ਕੋਈ। ਇੱਕ ਪਾਰਟ ਨਾਲ ਕਿਵੇਂ ਚੱਲੂ ਗੱਲ? ਡਿਵੈਲਪਮੈਂਟ ਨਹੀਂ ਹੋ ਸਕਦੀ। ਸਰੀਰ ਬਿਨਾਂ ਡਿਵੈਲਪਮੈਂਟ ਨਹੀਂ ਹੋਣੀ। ਸਰੀਰ ਕੋਕ ਕੀ ਕਹਾਣੀ ਤੋਂ ਬਿਨਾਂ ਨਹੀਂ ਪੈਦਾ ਹੋਣਾ। ਸਰੀਰ ਕਿਵੇਂ ਮਿਲੂਗਾ ਕਿਸੇ ਨੂੰ?
ਅਸੀਂ ਕਹਿੰਦੇ ਆਦਮੀ ਹੈ ਇੱਕ ਆਦਮੀ ਸਿਵਲਾਈਜ਼ਡ ਹੈ, ਕਿਸੇ ਵੇਲੇ ਥਾਂ ਨਹੀਂ ਹੈ ਵੀ ਜੰਗਲੀ ਸੀ ਆਦਮੀ, ਜੰਗਲੀ ਸੀ ਜਿਵੇਂ ਜਾਨਵਰ ਨੇ। ਜਦ ਆਦਮੀ ਜੰਗਲੀ ਸੀ, ਜਦ ਇਹਨੂੰ ਅਸ਼ਲੀਲ ਲੱਗਦਾ ਨਹੀਂ ਸੀ ਕੁਛ, ਜਾਨਵਰਾਂ ਨੂੰ ਕੁਛ ਅਸ਼ਲੀਲ ਨਹੀਂ ਲੱਗਦਾ, ਲੱਗਦਾ ਕੁਛ ਬਸ। ਫਿਰ ਇਹ ਸਿਰਫ ਡਿਵੈਲਪਮੈਂਟ ਹੈ ਜਿਹੜੀ ਇਹਦੇ ਨਾਲ ਸਾਨੂੰ ਇਹ ਦ੍ਰਿਸ਼ਟੀ ਬਦਲੀ ਹੈ, ਇਹ ਟੈਂਪਰੇਰੀ ਬਦਲੀ ਹੈ ਦ੍ਰਿਸ਼ਟੀ। ਦ੍ਰਿਸ਼ਟੀਕੋਣ ਕਦ ਬਦਲਿਆ? ਜਦ ਤੇ ਸਿਵਲਾਈਜ਼ਡ ਹੋ ਗਿਆ ਆਦਮੀ। ਜਿਹੜੇ ਹੁਣ ਵੀ ਜੰਗਲਾਂ 'ਚ ਰਹਿੰਦੇ ਨੇ ਸਿਵਲਾਈਜ਼ਡ ਨਹੀਂ, ਉਹ
ਉਹ ਵੀ ਏਦਾਂ ਹੀ ਨੰਗੇ ਹੀ ਰਹਿੰਦੇ ਨੇ। ਸਾਡੇ ਗਏ ਸੀ ਮੁੰਡੇ।
ਉਹਨਾਂ ਵਾਸਤੇ ਅਸ਼ਲੀਲਤਾ ਲਾਉਣ ਦੀ ਕੋਈ ਚੀਜ਼ ਨਹੀਂ ਹੈ, ਉਹਨਾਂ ਵਾਸਤੇ ਕੋਈ ਚੀਜ਼ ਨਹੀਂ ਹੈ। ਚੀਜ਼ ਉਹਦੇ ਵਾਸਤੇ ਹੈ ਜੋ ਸਿਵਲਾਈਜ਼ਡ ਹੋ ਗਏ। ਸਾਡੇ ਤਾਂ ਕੁਝ ਰੰਗ ਹੋਰ ਚੜ ਗਿਆ, ਨੈਚੁਰਲ ਰੰਗ ਨਹੀਂ ਹੈ ਇਹ ਸਾਡਾ ਜਿਹੜਾ ਸਿਵਲਾਈਜ਼ਡ, ਸਾਡਾ ਆਦਮੀ ਦਾ ਬਣਾਇਆ ਹੋਇਆ ਰੰਗ ਹੈ। ਨੈਚੁਰਲ ਰੰਗ ਉਹ ਸੀ ਜਦੋਂ ਪੈਦਾ ਕੀਤਾ ਉਹਨੇ, ਨੰਗੇ ਆਵਣਾ ਨੰਗੇ ਜਾਣਾ, ਨੈਚੁਰਲ ਤਾਂ ਉਹ ਹੈ। ਕੱਪੜੇ ਕਿਹਨੇ ਪਾਏ ਨੇ? ਆਦਮੀ ਨੇ। ਅਸ਼ਲੀਲਤਾ ਆਦਮੀ ਦੇ ਦਿਮਾਗ ਦੀ ਉਪਜ ਹੈ। ਆਦਮੀ ਦੇ ਦਿਮਾਗ ਤੇ ਬਹੁਤ ਕੁਝ ਉਪਜ ਹੈ, ਆਦਮੀ ਦੇ ਦਿਮਾਗ ਦਾ ਤਾਂ ਇੱਥੇ ਬਹੁਤ ਕੁਝ ਉਪਜ ਹੈ ਨਾ। ਇਹ ਤਾਂ ਆਦਮੀ ਦੇ ਦਿਮਾਗ ਦੀ ਉਪਜ ਹੈ, ਪਰਮੇਸ਼ਰ ਦੇ ਦਿਮਾਗ ਦੀ ਉਪਜ ਨਹੀਂ ਹੈ।
ਹੂੰ।
ਉਹਦੇ ਦਿਮਾਗ ਦੀ ਉਪਜ ਹੁੰਦੀ ਤਾਂ ਕੱਪੜੇ ਪਾ ਕੇ ਘੱਲਦਾ ਇੱਥੇ ਸਾਰਿਆਂ ਦੇ। ਇਹ ਤਾਂ ਆਦਮੀ ਦੇ ਦਿਮਾਗ ਦੀ ਉਪਜ ਹੈ।
ਵਿਗਿਆਨ ਨੇ ਪਵਾਏ ਆ।
ਹੁਣ ਆਦਮੀ ਜੇ ਕੁਦਰਤ ਤੋਂ ਆਪਣੇ ਆਪ ਨੂੰ ਵੱਡਾ ਸਮਝਦਾ ਫਿਰ ਤਾਂ ਅਸ਼ਲੀਲਤਾ ਹੈ। ਜੋ ਕੁਦਰਤ ਨੂੰ ਵੱਡਾ, ਜੇ ਇਸ ਨੁਕਤੇ ਨੂੰ ਸਮਝ ਲਵੇ ਕੋਈ, ਜਿੰਨਾ ਚਿਰ ਇਸ ਨੁਕਤੇ ਨੂੰ ਨਹੀਂ ਸਮਝਦਾ ਉਹ ਅਸ਼ਲੀਲਤਾ ਮੰਨੂਗਾ। ਇਹਦਾ ਮਤਲਬ ਹੈ ਉਹ ਜੋ ਵਿਦਵਾਨ ਹੈ, ਆ ਵਿਦਿਆ ਵਿਚਾਰੀ ਨਹੀਂ ਉਹਨੇ। ਸੰਸਾਰ ਕੀ ਹੈ? ਜੇ ਮੰਦਰਾਂ ਜਾ ਕੇ ਦੇਖਣ, ਹਿੰਦੂਆਂ ਦੇ ਮੰਦਰਾਂ 'ਚ ਆਦਮੀ ਔਰਤਾਂ ਦੀਆਂ ਨੰਗੀਆਂ ਦੀਆਂ ਫੋਟੋਆਂ ਨੇ ਉੱਥੇ। ਬਿਲਕੁਲ ਉਹ ਵੀ ਧਰਮ ਦਾ ਹਿੱਸਾ ਸੀ। ਹੁਣ ਤੇ ਮੰਦਰ ਬਣੇ ਹੋਏ ਨੇ, ਉਹ ਤਾਂ ਲੋਕ ਨਹੀਂ ਸੀ ਕਹਿੰਦੇ। ਇਹ ਆਦਮੀ ਦਾ ਜਿਹੜਾ ਹੈ ਨਾ ਸਿਵਲਾਈਜ਼ ਅਸਰ ਹੈ। ਯੂਰਪ ਦੇ ਵਿੱਚ ਹੋਰ ਹੈ, ਸਾਡੇ ਰਿਵਾਜ ਨੇ, ਦੇਸਾਂ ਦੇਸਾਂ ਦੇ ਰਿਵਾਜ ਨੇ।
ਕਿਤੇ ਇਹਨੂੰ ਮੰਨਦੇ ਨੇ ਅਸ਼ਲੀਲਤਾ, ਕਿਤੇ ਨਹੀਂ ਮੰਨਦੇ। ਜਿਹੜੇ ਇਹੋ ਜਿਹੇ ਰਿਵਾਜ ਨੇ, ਉਹ ਆਦਮੀ ਦੇ ਆਪਣੇ ਦਿਮਾਗ ਦੀ ਉਪਜ ਹੁੰਦੀ ਹੈ। ਇੱਥੇ ਦੇ ਕਾਨੂੰਨ ਸਾਡੇ ਆਪਣੇ ਬਣਾਏ ਹੋਏ ਨੇ, ਸਿਵਲ ਦੇ ਕਾਨੂੰਨ ਸਾਡੇ ਆਪਣੇ ਬਣਾਏ ਹੋਏ ਨੇ। ਅਸੀਂ ਵਿਆਹ ਕਰਦੇ ਹਾਂ ਨਾ, ਲਾਵਾਂ ਦਿੰਦੇ ਹਾਂ। ਸਰਕਾਰ ਕਹਿੰਦੀ ਆ ਜੀ ਕੋਰਟ ਮੈਰਿਜ ਕਰਾ ਲਓ, ਮੈਂ ਤਾਂ ਤਾਂ ਵੀ ਹੋ ਜੂ, ਨਾ ਵੀ ਕਰਾਵੇ ਫਿਰ ਵੀ ਕੀ ਹੈ, ਫਿਰ ਕੀ ਹੋ ਜੂ। ਇਹ ਵੀ ਦਲੀਲ ਲੈਂਦੇ ਨੇ ਕਿ ਕਮਿਊਨਿਸਟ ਕਹਿੰਦੇ ਵਿਆਹ ਚਾਹੀਦਾ ਨਹੀਂ ਕੋਈ, ਕਿਸੇ ਪਤਾ ਹੀ ਨਾ ਲੱਗੇ ਵੀ ਕਿਹਦਾ ਕੌਣ, ਉਹ ਮੋਹ ਪੈਦਾ ਹੋ ਜਾਂਦਾ। ਉਹਨਾਂ ਨੇ ਇਹ ਦਲੀਲ ਦਿੱਤੀ ਸੀ। 40 ਸਾਲ ਹੋ ਗਏ ਮੇਰਾ ਖਿਆਲ ਹੈ, ਆਰਟੀਕਲ ਆਏ ਸੀ ਇਹਨਾਂ ਦੇ, ਇਹਨਾਂ ਬੜੇ ਕਮਿਊਨਿਸਟਾਂ ਦੇ। ਇਹ ਜਿਹੜਾ ਕਰਪਸ਼ਨ ਹੈ, ਇਹਦਾ ਕਾਰਨ ਹੈ ਮੇਰਾ ਤੇਰਾ, ਮੇਰਾ ਤੇਰਾ ਹੀ ਖਤਮ ਕਰੋ। ਕਰਪਸ਼ਨ ਦਾ ਕਾਰਨ ਮੇਰਾ ਤੇਰਾ। ਪਰ ਇਹ ਤਾਂ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਬੱਚੇ ਤਾਂ ਮੁਹਾਂਦਰੇ ਤੋਂ ਪਤਾ ਲੱਗ ਜਾਂਦਾ। ਜਦੋਂ ਉਹਨੂੰ ਇਹ ਦੱਸਿਆ ਫਿਰ ਚੁੱਪ ਕਰ ਗਏ, ਵੀ ਬਾਅਦ 'ਚ ਪਛਾਣਿਆ ਜਾਂਦਾ ਉਹ ਤਾਂ ਫਿਰ ਉਹ ਚੁੱਪ ਕਰ ਗਏ ਵੀ ਇਹ ਹੋ ਨਹੀਂ ਸਕਦਾ, ਪੋਸੀਬਲ ਨਹੀਂ ਹੈ। ਬੜਾ ਰੌਲਾ ਪਿਆ 2-3 ਸਾਲ ਇਹਦਾ ਅਖਬਾਰਾਂ 'ਚ। ਆਦਮੀ ਆਪਣੇ ਦਿਮਾਗ 'ਚੋਂ ਅਲੱਗ-ਅਲੱਗ ਸਮੇਂ ਸਿਰ ਅਲੱਗ-ਅਲੱਗ ਉਹਦਾ ਗਿਆਨ ਨਿਕਲਦਾ ਰਹਿੰਦਾ, ਅਲੱਗ-ਅਲੱਗ ਤਜਰਬੇ ਕਰਦਾ ਰਹਿੰਦਾ। ਪਰ ਇਹ ਜਿਹੜੀ ਗੱਲ ਹੈ ਇਹ ਫਾਈਨਲ ਹੈ, ਇਹ ਕਦੇ ਸੰਸ਼ੋਧਨ ਦੀ ਲੋੜ ਪੈਂਦੀ ਹੋਈ ਨਹੀਂ। ਇਹ ਪੂਰੀ ਬੁੱਧੀ ਦੀ ਗੱਲ ਕਹੀ ਹੋਈ ਹੈ। ਅਧੂਰੀ ਬੁੱਧੀ ਆਪਣੀ ਕਦੇ ਕੁਝ ਕਰਦੀ ਰਹਿੰਦੀ ਹੈ, ਕਦੇ ਕੁਝ ਕਰਦੀ ਰਹਿੰਦੀ ਹੈ, ਕਦੇ ਕੁਝ ਕਰਦੀ ਰਹਿੰਦੀ ਹੈ, ਕਦੇ ਕੁਝ ਕਰਦੀ ਰਹਿੰਦੀ ਹੈ।
ਕਹੂੰ ਵੇਦ ਬਾਣੀ ਕਹੂੰ ਕੋਕ ਕੀ ਕਹਾਣੀ।
ਪਿੱਛੇ ਮੰਦਰ ਬਣੇ ਹੋਏ ਨੇ, ਮੰਦਰ ਤੱਕ ਪੂਜਾ ਦਾ ਸਥਾਨ ਹੁੰਦਾ ਨਾ, ਤਾਂ ਕਿ ਲੋਕ ਆਉਣ, ਉਹਨਾਂ ਦੇ ਦਿਮਾਗ 'ਚ ਰਹੀ ਨਾ ਇਹ, ਉਹਨਾਂ ਦੇ ਦਿਮਾਗ 'ਚ ਅਸਰ ਨਾ ਰਹੇ, ਉਹ ਹੋਰ ਐਂਗਲ ਤੋਂ ਦੇਖਣ, ਉਹ ਇਹਨੂੰ ਕਰਤਾ ਦੇ ਐਂਗਲ ਤੋਂ ਦੇਖਣ ਕਿ ਰਚਨਾ ਕਰਨ ਵਾਲਾ ਹੈ, ਇਹ ਰਚਨਹਾਰਾ ਹੈ। ਉਹਨੂੰ ਰਚਨਹਾਰਾ ਪੂਜਾ ਦੇ ਥਾਂ ਤੇ ਦੇਖਣ, ਉਹਨੂੰ ਸੰਸਾਰ ਪੈਦਾ ਕੀਤਾ ਹੈ, ਜਨਮ ਦਾਤਾ ਹੈ, ਉਸ ਐਂਗਲ ਤੋਂ ਦੇਖਣ। ਐਂਗਲ ਬਦਲ ਗਿਆ ਨਾ, ਮੰਦਰ ਚ ਵੜਨ ਦਾ ਮਤਲਬ ਐਂਗਲ ਬਦਲਿਆ ਉਹਦਾ, ਉਹਨੂੰ ਐਂਗਲ ਦੇ ਦਿੱਤਾ ਜਨਮਦਾਤਾ ਦਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਮਾਤਾ ਦਾ ਔਰ ਪਿਤਾ ਦਾ ਐਂਗਲ ਦੇ ਦਿੱਤਾ, ਐਂਗਲ ਬਦਲਿਆ ਸੀ ਉਹ ਉਹਨਾਂ ਨੇ।
ਮਾਤਾ।
ਇਹ ਉਹਨਾਂ ਨੂੰ ਅਸ਼ਲੀਲ ਕਹੀ ਜਾਂਦੇ ਨੇ, ਇਹਨਾਂ ਨੂੰ ਕੀ ਪਤਾ ਕੀ ਕਿਹਾ ਸੀ ਉਹਨਾਂ ਨੇ। ਆਮ ਐਂਗਲ ਬਦਲਿਆ ਸੀ, ਉਹ ਵੀ ਸਿਆਣੇ ਸੀ। ਕਦੇ ਕਿਸੇ ਦਾ ਜ਼ੋਰ ਹੋ ਜਾਂਦਾ, ਕਦੇ ਕਿਸੇ ਦਾ ਜ਼ੋਰ ਹੋ ਜਾਂਦਾ।